ਯੂਕੇ ਤੋਂ ਸਿੱਖ ਪ੍ਰਚਾਰਕ ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਦੁਆਰਾ ਲਿਖੀ ਗਈ ਗੁਰੂ ਅੰਗਦ ਦਰਪਣ ਨਾਮਕ ਇੱਕ ਕਿਤਾਬ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਰਿਲੀਜ਼ ਕੀਤੀ ਗਈ। AV Punjab News ਦੀ ਖਾਸ ਰਿਪੋਰਟ।
ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਕਰੀਏ ਜੀ।
ਕਰ ਦੇ। ਹਾਂ, ਆਗਿਆ ਕਰ ਦੇ।
ਸਰ, ਸਾਹਮਣੇ।
ਹੁਣ ਮਨ ਚ ਮੇਰਾ ਵੀ ਆ ਗਿਆ ਵੀ ਇਹਨਾਂ ਨੇ ਐਡਰੈਸ ਲੈ ਲਿਆ ਸਾਹਮਣੇ। ਹਾਂ, ਤੇ ਉਹ ਜ਼ਰਾ ਪਿੱਛੇ ਦੇ ਸਾਹਮਣੇ।
ਸਰ, ਨਾਲ ਹੋ ਜਾਓ। ਇੱਕ ਮਿੰਟ ਭਾਈ, ਇੱਕ ਮਿੰਟ। ਹਾਂਜੀ।
ਜੀਵਨ ਗਾਥਾ ਤੇ ਪਵਿੱਤਰ ਗੁਰਬਾਣੀ, ਇਹਦੀ ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਉਹ ਜੀਵਨ ਗਾਥਾ ਸਾਰੀ ਲਿਖੀ ਆ ਤੇ ਅੱਜ ਕੌਮ ਨੂੰ ਸਮਰਪਿਤ ਵੀ ਕੀਤਾ। ਤੇ ਜਿੱਥੇ ਮੈਂ ਇਹਨਾਂ ਨੂੰ ਇਸ ਕਾਰਜ ਦੀ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਦੀ ਲੇਖਣੀ ਜਿਹੜੀ ਆ ਉਹ ਕੇਵਲ ਤਾਂ ਕੇਵਲ ਗੁਰਮਤਿ ਦੇ ਸਿਧਾਂਤਾਂ ਨੂੰ ਪ੍ਰਣਾਈ ਹੋਈ ਆ। ਆਪ ਵੀ ਗੁਰਮਤਿ ਦੇ ਸਿਧਾਂਤਾਂ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਇਹਨਾਂ ਦੇ ਅੰਗ ਅੰਗ ਚ ਕੁੱਟ-ਕੁੱਟ ਕੇ ਭਰੀ ਆ। ਤੋਂ ਨਾਲ ਹੀ ਇਹਨਾਂ ਨੇ ਹੋਰ ਕਿਰਪਾ ਕੀਤੀ, ਖਾਲਸਾ ਦਰਬਾਰ ਜਥਾ ਜਿਹੜਾ ਇਹਨਾਂ ਦਾ, ਖਾਲਸਾ ਪ੍ਰਚਾਰਕ ਜਥਾ ਯੂਕੇ ਵੱਲੋਂ ਆ ਜਿਹੜੇ ਸਾਡੇ ਫਲੱਡ ਰਿਲੀਫ ਫੰਡ ਸੀ ਸਾਡਾ, ਉਹਦੇ ਵਿੱਚ ਆਪਣੀ ਤਿਲ ਫੁੱਲ ਜਿਹੜੀ ਭੇਟਾ 1500 ਯੂਐਸ ਡਾਲਰ, ਉਹ ਵੀ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਅਰਪਿਤ ਕੀਤੀ ਆ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤਿਲ ਤਿਲ ਕਰਕੇ ਇਹ ਸਮਾਂ ਨਾਜ਼ੁਕ ਸੀ, ਜਿਹਦੇ ਵਿੱਚ ਵੀ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਤੇ ਇਸ ਜਥੇ ਦਾ ਵੀ ਦਿਲੋਂ ਧੰਨਵਾਦ ਕਰਦਾ। ਤੇ ਆਹ ਜਿਹੜਾ ਕਾਰਜ ਇਹਨਾਂ ਨੇ ਲੇਖਣੀ ਰਾਹੀਂ ਕੀਤਾ, ਇਹਦਾ ਵੀ ਧੰਨਵਾਦ ਕਰਦਾ। ਗੁਰੂ ਚਰਨਾਂ 'ਚ ਅਰਦਾਸ ਵੀ ਆ, ਸਤਿਗੁਰੂ ਜੀ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਦੋਂ ਵੀ ਵੱਧ ਬਲ ਉਦਮ ਬਖਸ਼ਿਸ਼ ਕਰੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਭਾਗਾਂ ਵਾਲਾ ਹੈ। ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਪਹਿਲਾਂ ਪੰਜ ਪੁਸਤਕਾਂ ਹੋਰ ਲਿਖੀਆਂ ਗਈਆਂ ਸਨ ਔਰ ਉਸ ਪੰਜਵੀਂ ਦੇ ਵਿੱਚ ਗੁਰੂ ਨਾਨਕ ਉਦਾਸੀ ਦਰਪਣ, ਜਿਹੜੀ ਕਿ ਸਤਿਗੁਰਾਂ ਦੇ ਪ੍ਰਚਾਰਕ ਦੌਰਿਆਂ ਤੇ ਉਹਨਾਂ ਦੇ ਇਤਿਹਾਸ ਤੇ ਆਧਾਰਿਤ ਸੀ, ਉਹ ਲਿਖੀ ਗਈ ਸੀ। ਤਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਬਹੁਤ ਸਾਰੇ ਜ਼ਿੰਮੇਵਾਰ ਸੱਜਣਾਂ ਨੇ, ਪ੍ਰਚਾਰਕਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਸੇ ਸ਼ੈਲੀ ਵਿੱਚ, ਇਸੇ ਢੰਗ ਦੇ ਨਾਲ ਬਾਕੀ ਪਾਤਸ਼ਾਹੀਆਂ ਦਾ ਵੀ ਜੀਵਨ ਬਿਰਤਾਂਤ ਲਿਖਿਆ ਜਾਵੇ। ਤਾਂ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਲਿਖਿਆ ਜਾ ਰਿਹਾ ਤੇ ਉਹਦੇ ਵਿੱਚੋਂ ਦੂਜੇ ਪਾਤਸ਼ਾਹ ਜੀ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਜੀਵਨ ਗਾਥਾ ਤੇ ਉਹਨਾਂ ਦੀ ਬਾਣੀ, ਇਸ ਨੂੰ ਵਿਚਾਰਦਿਆਂ ਹੋਇਆਂ ਇਹ ਪੁਸਤਕ ਜਿਹੜੀ ਹੈ ਤਿਆਰ ਹੋਈ ਹੈ, ਸਿੰਘ ਬ੍ਰਦਰਜ਼ ਵਾਲਿਆਂ ਨੇ ਲਿਖੀ ਹੈ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਪੁਸਤਕ ਨੂੰ ਰਿਲੀਜ਼ ਕਰਨ ਸਮੇਂ ਅਰਦਾਸ ਦੇ ਵਿੱਚ ਸਿੱਖ ਕੌਮ ਦੇ ਜਿਹੜੇ ਬਹੁਤ ਸਨਮਾਨ ਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੁੱਖ ਸੇਵਾਦਾਰ, ਜਥੇਦਾਰ ਸਾਹਿਬ ਐਡਵੋਕੇਟ ਧਾਮੀ ਸਾਹਿਬ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਬਹੁਤ ਮੁਸ਼ਕਲ ਨਾਲ ਸਮਾਂ ਕੱਢ ਕੇ ਮੈਨੂੰ ਨਿਵਾਜਿਆ ਹੈ, ਅਰਦਾਸ ਵਿੱਚ ਸ਼ਾਮਲ ਹੋਏ ਨੇ ਔਰ ਆਪਣੇ ਹੱਥਾਂ ਦੇ ਨਾਲ ਇਹ ਜਿਹੜੀ ਪੁਸਤਕ ਹੈ, ਇਹ ਸੰਗਤਾਂ ਦੇ ਭੇਟ ਕੀਤੀ ਹੈ। ਮੈਂ ਮੀਡੀਆ ਦੇ ਰਾਹੀਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹਾਂਗਾ ਕਿ ਮੇਰੀ ਇਹ ਇੱਕ ਭਾਵਨਾ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਇਤਿਹਾਸ ਲਿਖਣ ਲੱਗੇ ਹਾਂ, ਜਿਵੇਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਮਾਪੇ ਜਨਮ ਸਾਖੀਆਂ ਪੜ੍ਹ ਪੜ੍ਹ ਕੇ ਬੱਚਿਆਂ ਨੂੰ ਸੁਣਾਇਆ ਕਰਦੇ ਸਨ, ਉਹ ਜਨਮ ਸਾਖੀ ਦੀ ਤਰਜ਼ ਤੇ ਇਹ ਲਿਖਿਆ ਗਿਆ ਸਾਰਾ ਕੁਝ। ਇੱਕ ਤਾਂ ਸਧਾਰਨ ਸਿੱਖ ਮਾਪੇ ਇਸ ਤੋਂ ਲਾਭ ਉਠਾ ਸਕਦੇ ਨੇ, ਬੱਚਿਆਂ ਨੂੰ ਦੇ ਸਕਦੇ ਨੇ, ਦੱਸ ਸਕਦੇ ਨੇ। ਦੂਜੀ ਗੱਲ ਕਿ ਨਾਲ ਹੀ ਪ੍ਰਚਾਰਕਾਂ ਦੀ ਸਹੂਲਤ ਦੇ ਵਾਸਤੇ ਜਿਹੜੇ ਸਾਡੇ ਪੁਰਾਤਨ ਸੋਮੇ ਨੇ, ਹਾਂਜੀ, ਉਹਨਾਂ ਦੀਆਂ ਨਾਲ ਉਦਾਹਰਣਾਂ ਦਿੱਤੀਆਂ, ਕੋਟੇਸ਼ਨ ਦਿੱਤੀਆਂ ਗਈਆਂ ਨੇ, ਤਾਂ ਕਿ ਸਾਡੇ ਪ੍ਰਚਾਰਕ ਜਿਹੜੇ ਭਾਈ ਨੇ, ਉਹ ਇੱਕ ਥਾਂ ਤੋਂ ਹੀ ਸਾਰਾ ਮੈਟਰ ਲੈ ਸਕਣ ਤੇ ਜਿਹੜੀ ਔਥੈਂਟਿਕ ਗੱਲ ਹੈ, ਉਹ ਸੰਗਤਾਂ ਤੱਕ ਪਹੁੰਚਾ ਸਕਣ। ਮੈਂ ਡਾਕਟਰ ਰੂਪ ਸਿੰਘ ਜੀ, ਜਿਹੜੇ ਸਾਡੇ ਬਹੁਤ ਵਿਦਵਾਨ ਨੇ, ਵੱਡੇ ਵਿਦਵਾਨ ਨੇ, ਉਹਨਾਂ ਦਾ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ। ਸਾਡੇ ਸਕੱਤਰ ਸਾਹਿਬ ਸਰਦਾਰ ਵਰਿਆਮ ਸਿੰਘ ਜੀ, ਮੇਰੇ ਪਰਮ ਮਿੱਤਰ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ, ਜਿਨ੍ਹਾਂ ਨੇ ਖੂਬ ਪੜਚੋਲ ਕੀਤੀ ਪੁਸਤਕ ਦੀ, ਖਰੜਿਆਂ ਦੀ, ਔਰ ਫਿਰ ਮੈਨੂੰ ਜਿਹੜੀਆਂ ਕੀਮਤੀ ਸੀ ਰਾਵਾਂ ਦਿੱਤੀਆਂ, ਜਿਹੜੀਆਂ ਮੈਂ ਰਾਵਾਂ ਪੁਸਤਕ ਦੇ ਵਿੱਚ ਮੈਂ ਦਰਜ ਕਰ ਸਕਿਆ। ਜਿਨ੍ਹਾਂ ਨੇ ਆਪਣੇ ਹੈੱਡ ਗ੍ਰੰਥੀ ਸਾਹਿਬ ਨੇ, ਪਰਵਾਨਾ ਜੀ ਹੋਰਾਂ ਨੇ ਅਸੀਸਾਂ ਲਿਖ ਭੇਜੀਆਂ ਨੇ, ਉਹਨਾਂ ਸਭਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।